ਸਾਡੇ ਲੋਕ ਨੌਕਰੀਆਂ ਤੇ ਅੱਜ ਲੱਗ ਚੁੱਕੇ ਆ, ਉਹ ਪੇਟੂ ਬਣ ਗਏ। ਬਾਬਾ ਸਾਹਿਬ ਦੇ ਸ਼ਬਦ ਆ, ਉਹ ਪੇਟੂ ਬਣ ਗਏ ਆ, ਉਹ ਸਾਡੇ ਲੋਕਾਂ ਦੇ ਲਈ ਕੁਝ ਕਰਨਾ ਨਹੀਂ ਚਾਹੁੰਦੇ। ਔਰ ਨੌਜਵਾਨਾਂ ਨੂੰ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਨੂੰ ਜਾ ਕੇ ਮਿਲਣਾ ਚਾਹੀਦਾ। ਇਹ ਗੱਲ ਆ ਜਾਂਦੀ ਆ ਕਿ ਬਾਬਾ ਸਾਹਿਬ ਨੇ ਪੈਦਾਵਾਰੀ ਦੇ ਸਾਧਨਾਂ ਦੀ ਵੰਡ ਤੇ, ਜ਼ਮੀਨਾਂ ਦੀ ਵੰਡ ਤੇ ਵੀ ਸੰਘਰਸ਼ ਲੜੇ ਆ, ਤਾਂ ਇਸ ਗੱਲ ਤੇ ਲੋਕ ਚੁੱਪੀ ਧਾਰ ਲੈਂਦੇ ਆ। ਫਿਰ ਬਾਬਾ ਸਾਹਿਬ ਦੀ ਇਸ ਗੱਲ ਨੂੰ ਲੋਕਾਂ ਤੱਕ ਕਿਉਂ ਨਹੀਂ ਅੱਗੇ ਲੈ ਕੇ ਜਾਂਦੇ? ਭਾਰਤ ਦੇ ਪਲੈਨਿੰਗ ਕਮਿਸ਼ਨ ਦੇ ਮੁਤਾਬਕ ਪੂਰੇ ਭਾਰਤ ਦੇ ਵਿੱਚ 65% ਲੋਕ ਆ ਜਿਹੜੇ ਉਹ ਬੇਜ਼ਮੀਨੇ ਆ। ਭਾਰਤ ਤਰੱਕੀ ਤਾਂ ਹੀ ਕਰ ਸਕਦਾ ਜੇਕਰ ਜ਼ਮੀਨਾਂ ਦੀ ਮੁੜ ਵੰਡ ਹੋਵੇ, ਪੈਦਾਵਾਰੀ ਦੇ ਸਾਧਨਾਂ ਦੀ ਮੁੜ ਵੰਡ ਹੋਵੇ। ਇਹ ਪੈਦਾਵਾਰੀ ਦੇ ਸਾਧਨ ਆ ਉਹ ਜਿਹਦੇ ਵਿੱਚ ਜ਼ਮੀਨਾਂ ਆਉਂਦੀਆਂ, ਫੈਕਟਰੀਆਂ ਆਉਂਦੀਆਂ, ਕੁਦਰਤੀ ਸਾਧਨ ਆਉਂਦੇ। ਤਾਂ ਬਾਬਾ ਸਾਹਿਬ ਨੇ 13 ਅਕਤੂਬਰ 1935 ਦੇ ਵਿੱਚ ਇੱਕ ਐਲਾਨ ਕੀਤਾ, ਜਿਹੜਾ ਐਲਾਨ ਸੀ ਕਿ ਹਿੰਦੂ ਧਰਮ ਨੂੰ ਤਿਆਗਣ ਦਾ ਜਿਹੜਾ ਉਹ ਐਲਾਨ ਆ ਜਿਹੜਾ ਉਹ ਦਲਿਤਾਂ ਵੱਲੋਂ ਕਰ ਦਿੱਤਾ ਗਿਆ ਸੀ, ਜਿਹੜਾ ਕਿ ਦਲਿਤਾਂ ਦੀ ਮੁਕਤੀ ਦਾ ਇੱਕ ਨਵਾਂ ਮੋੜ ਸੀ। ਤਾਂ ਬਾਬਾ ਸਾਹਿਬ ਨੇ 1936 ਦੇ ਵਿੱਚ ਇੱਕ ਪਾਰਟੀ ਬਣਾਈ ਸੀ ਜਿਹਦਾ ਨਾਂ ਸੀ ਇੰਡੀਪੈਂਡੈਂਟ ਲੇਬਰ ਪਾਰਟੀ, ਜਿਹਦੇ ਤਹਿਤ ਬਾਬਾ ਸਾਹਿਬ ਨੇ ਫੈਕਟਰੀ ਮਜ਼ਦੂਰਾਂ ਦੇ ਲਈ ਜ਼ੋਰਦਾਰ ਤਰੀਕੇ ਦੇ ਨਾਲ ਆਵਾਜ਼ ਸੀ ਜਿਹੜੀ ਉਹ ਬੁਲੰਦ ਉਹ ਕੀਤੀ ਸੀ। ਤਾਂ ਇਹਦੇ ਤਹਿਤ ਬਾਬਾ ਸਾਹਿਬ ਦੀ ਇੱਕ ਮੰਗ ਸੀ ਕਿ ਸ਼ਡਿਊਲ ਕਾਸਟ ਨੂੰ, ਦਲਿਤਾਂ ਨੂੰ ਮੁਸਲਮਾਨਾਂ ਤੇ ਹਿੰਦੂਆਂ ਦੇ ਬਰਾਬਰ ਦਾ ਜਿਹੜਾ ਉਹ ਦਰਜਾ ਜਿਹੜਾ ਉਹ ਦਿੱਤਾ ਜਾਵੇ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Dhilwan Television, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕੀਤੀ ਸੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸੰਘਰਸ਼ਾਂ ਭਰੀ ਜ਼ਿੰਦਗੀ ਦੇ ਬਾਰੇ, ਕੀ ਕੀ ਉਹਨਾਂ ਨੇ ਸੰਘਰਸ਼ ਕੀਤੇ ਆਪਣੀ ਪਰਸਨਲ ਜ਼ਿੰਦਗੀ ਦੇ ਵਿੱਚ ਤੇ ਲੋਕਾਂ ਦੇ ਲਈ ਜਨਤਕ ਕੀ ਕੀ ਉਹਨਾਂ ਨੇ ਘੋਲ ਕੀਤੇ। ਔਰ ਮੌਜੂਦਾ ਸਮੇਂ ਦੇ ਵਿੱਚ ਜਿੰਨੀਆਂ ਵੀ ਪਾਰਟੀਆਂ ਹੈਗੀਆਂ, ਪਾਰਲੀਮਾਨੀ ਪਾਰਟੀਆਂ ਜਾਂ ਚਤੁਰ ਅੰਬੇਦਕਰ ਰਾਈਟਸ, ਜਿਹੜੇ ਕਹਿੰਦੇ ਆ ਕਿ ਅਸੀਂ ਉਹਨਾਂ ਦੇ ਵਾਰਿਸ ਹੈਗੇ ਆਗੇ, ਕਿ ਉਹ ਉਹਨਾਂ ਦੀ ਵਿਚਾਰਧਾਰਾ ਨੂੰ ਆਮ ਲੋਕਾਂ ਤੱਕ ਕਿਉਂ ਨਹੀਂ ਲਿਜਾਣਾ ਚਾਹੁੰਦੇ, ਉਹਦੇ ਤੇ ਆਪਾਂ ਗੱਲਬਾਤ ਆ ਜਿਹੜੀ ਉਹ ਕੀਤੀ। ਸੋ ਉਸ ਗੱਲਬਾਤ ਨੂੰ ਅੱਜ ਆਪਾਂ ਅੱਗੇ ਆ ਜਿਹੜਾ ਉਹ ਤੋਰਾਂਗੇ। ਬਾਬਾ ਸਾਹਿਬ ਕੋਈ ਮੋਮ ਦੀ ਨੱਕ ਨਹੀਂ, ਜਿਹਦਾ ਆਪਾਂ ਦੂਸਰਾ ਪਾਰਟ ਆ ਜਿਹੜਾ ਉਹ ਅੱਜ ਇਹਦੇ ਵਿੱਚ ਜਿਹੜੀ ਆਪਾਂ ਗੱਲਬਾਤ ਆ ਉਹ ਅੱਗੇ ਕਰਾਂਗੇ। ਤਾਂ ਬਾਬਾ ਸਾਹਿਬ ਨੇ 13 ਅਕਤੂਬਰ 1935 ਦੇ ਵਿੱਚ ਇੱਕ ਐਲਾਨ ਕੀਤਾ, ਜਿਹੜਾ ਐਲਾਨ ਸੀ ਕਿ ਹਿੰਦੂ ਧਰਮ ਨੂੰ ਤਿਆਗਣ ਦਾ ਜਿਹੜਾ ਉਹ ਐਲਾਨ ਆ ਜਿਹੜਾ ਉਹ ਦਲਿਤਾਂ ਵੱਲੋਂ ਕਰ ਦਿੱਤਾ ਗਿਆ ਸੀ, ਜਿਹੜਾ ਕਿ ਦਲਿਤਾਂ ਦੀ ਮੁਕਤੀ ਦਾ ਇੱਕ ਨਵਾਂ ਮੋੜ ਸੀ। ਤਾਂ ਬਾਬਾ ਸਾਹਿਬ ਨੇ 1936 ਦੇ ਵਿੱਚ ਇੱਕ ਪਾਰਟੀ ਬਣਾਈ ਸੀ ਜਿਹਦਾ ਨਾਂ ਸੀ ਇੰਡੀਪੈਂਡੈਂਟ ਲੇਬਰ ਪਾਰਟੀ, ਜਿਹਦੇ ਤਹਿਤ ਬਾਬਾ ਸਾਹਿਬ ਨੇ ਫੈਕਟਰੀ ਮਜ਼ਦੂਰਾਂ ਦੇ ਲਈ ਜ਼ੋਰਦਾਰ ਤਰੀਕੇ ਦੇ ਨਾਲ ਆਵਾਜ਼ ਸੀ ਜਿਹੜੀ ਉਹ ਬੁਲੰਦ ਉਹ ਕੀਤੀ ਸੀ। ਤਾਂ ਬਾਬਾ ਸਾਹਿਬ ਨੇ ਰਜਵਾੜਿਆਂ ਤੇ ਜਗੀਰਦਾਰਾਂ ਵੱਲੋਂ ਉਜਾੜੇ ਗਏ ਮੁਜ਼ਾਹਰਿਆਂ ਦੇ ਲਈ ਵੀ ਜ਼ੋਰਦਾਰ ਤਰੀਕੇ ਦੇ ਨਾਲ ਸੰਘਰਸ਼ ਆ ਜਿਹੜੇ ਉਹ ਲੜੇ ਸੀ। ਪਰ ਬਾਬਾ ਸਾਹਿਬ ਦਾ ਜਿਹੜਾ ਇਹ ਪਾਰਲੀਮਾਨੀ ਸੰਘਰਸ਼ ਸੀ, ਜਿਹੜੇ ਚੋਣਾਂ ਦਾ ਰਾਹ ਸੀਗਾ ਜਿਹੜਾ, ਉਹ ਬਹੁਤ ਕੌੜਾ ਰਿਹਾ। ਤੋਂ ਇਸ ਤੋਂ ਬਾਅਦ ਬਾਬਾ ਸਾਹਿਬ ਨੇ ਇੱਕ ਹੋਰ ਪਾਰਟੀ ਬਣਾਈ ਜਿਹਦਾ ਨਾਂ ਸੀ ਸ਼ਡਿਊਲ ਕਾਸਟ। ਸ਼ਡਿਊਲ ਕਾਸਟ ਦੇ ਨਾਮ 'ਤੇ ਜਿਹੜਾ ਉਹ ਇੱਕ ਪਾਰਟੀ ਆ ਜਿਹੜੀ ਉਹਨਾਂ ਨੇ ਬਣਾਈ ਸੀ। ਤਾਂ ਇਹਦੇ ਤਹਿਤ ਬਾਬਾ ਸਾਹਿਬ ਦੀ ਇੱਕ ਮੰਗ ਸੀ ਕਿ ਸ਼ਡਿਊਲ ਕਾਸਟ ਨੂੰ, ਦਲਿਤਾਂ ਨੂੰ ਮੁਸਲਮਾਨਾਂ ਤੇ ਹਿੰਦੂਆਂ ਦੇ ਬਰਾਬਰ ਦਾ ਜਿਹੜਾ ਉਹ ਦਰਜਾ ਜਿਹੜਾ ਉਹ ਦਿੱਤਾ ਜਾਵੇ। ਪਰ ਅੰਗਰੇਜ਼ਾਂ ਨੇ ਬਾਬਾ ਸਾਹਿਬ ਦੀ ਇਸ ਮੰਗ ਨੂੰ ਨਾ ਮੰਨਿਆ ਔਰ ਨਾ ਹੀ ਸ਼ਡਿਊਲ ਕਾਸਟ ਫੈਡਰੇਸ਼ਨ ਜਿਹੜੀ ਪਾਰਟੀ ਸੀ ਉਹ ਇਸ ਗੱਲ ਦੇ ਹਾਣ ਦੀ ਹੋ ਸਕੀ ਕਿ ਅੰਗਰੇਜ਼ਾਂ ਤੋਂ ਜਿਹੜੀ ਇਹ ਮੰਗ ਆ ਜਿਹੜੀ ਉਹ ਸੰਘਰਸ਼ਾਂ ਦੇ ਰਾਹੀਂ ਜਿਹੜੀ ਮਨਵਾਈ ਜਾ ਸਕੇ। ਤਾਂ ਇਸ ਤੋਂ ਬਾਅਦ ਨਹਿਰੂ ਤੇ ਅੰਗਰੇਜ਼ਾਂ ਦੇ ਵਿਚਕਾਰ ਜੋ ਸਮਝੌਤਾ ਚੱਲ ਰਿਹਾ ਸੀ, ਬਾਬਾ ਸਾਹਿਬ ਅਣਮੰਨੇ ਮਨ ਦੇ ਨਾਲ ਉਸ ਸਮਝੌਤੇ ਦਾ ਹਿੱਸਾ ਬਣੇ, ਕਿਉਂਕਿ ਬਾਬਾ ਸਾਹਿਬ ਦਾ ਇਹ ਗੱਲ ਉਹਨਾਂ ਦੀ ਕਹਿਣੀ ਸੀ ਉਹਨਾਂ ਵੱਲੋਂ ਕਿ ਆਪਣੇ ਲੋਕਾਂ ਦੇ ਲਈ ਉਹ ਜਿੰਨਾ ਕੁ ਕੁਛ ਵੀ ਲੈ ਕੇ ਦੇ ਸਕਦੇ ਆ ਉਹ ਲੈ ਕੇ ਦੇਣਾ ਚਾਹੀਦਾ ਏ। ਤਾਂ ਭਾਰਤ ਦੀ ਜਿਹੜੀ ਬਣੀ ਪਹਿਲੀ ਸਰਕਾਰ ਸੀ ਉਹਦੇ ਵਿੱਚ ਬਾਬਾ ਸਾਹਿਬ ਕਾਨੂੰਨ ਮੰਤਰੀ ਵਜੋਂ ਰਹੇ, ਪਰ ਇਸ ਅਹੁਦੇ ਤੋਂ ਬਾਬਾ ਸਾਹਿਬ ਨੇ ਅਸਤੀਫਾ ਦੇ ਦਿੱਤਾ ਸੀਗਾ। ਤਾਂ ਉਸ ਤੋਂ ਬਾਅਦ ਬਾਬਾ ਸਾਹਿਬ ਨੇ ਇੱਕ ਹੋਰ ਪਾਰਟੀ ਬਣਾਈ, RPI party, ਜਿਹਦੇ ਤਹਿਤ ਉਹ ਪੂਰੇ ਦੇਸ਼ ਦੇ ਭਰ ਵਿੱਚ ਉਹਨਾਂ ਨੇ ਚੋਣਾਂ ਲੜੀਆਂ ਪੂਰੇ ਦੇਸ਼ ਭਰ ਦੇ ਵਿੱਚ, ਪਰ ਕੋਈ ਖਾਸ ਰੋਲ ਆ ਜਿਹੜਾ RPI ਉਹ ਅਦਾ ਨਹੀਂ ਕਰ ਪਾਈ। ਤਾਂ ਬਾਬਾ ਸਾਹਿਬ ਨੂੰ ਇਹ ਗੱਲ ਕਲੀਅਰ ਹੋ ਗਈ ਸੀ ਉਹਨਾਂ ਦੀਆਂ ਸਾਰੀਆਂ ਕੋਸ਼ਿਸ਼ਾਂ ਤੋਂ ਕਿ ਚੋਣਾਂ ਦੇ ਰਾਹੀਂ ਜਾਤ ਪਾਤ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਤਾਂ ਇਸ ਗੱਲ ਦੀ ਪ੍ਰੋੜਤਾ ਉਹ BBC ਨੂੰ ਆਪਣੇ ਅਖੀਰਲੇ ਸਮੇਂ ਦੇ ਵਿੱਚ BBC ਨੂੰ ਇੱਕ ਇੰਟਰਵਿਊ ਦੇ ਰਾਹੀਂ ਜਿਹੜਾ ਉਹ ਇਸ ਗੱਲ ਦੀ ਪ੍ਰੋੜਤਾ ਕਰਦੇ ਕਿ ਜਾਤ ਪਾਤ ਆ ਜਿਹੜੀ ਉਹ ਚੋਣਾਂ ਦੇ ਰਾਹੀਂ ਖਤਮ ਨਹੀਂ ਹੋ ਸਕਦੀ। ਪਰ ਮੌਜੂਦਾ ਸਮੇਂ ਦੇ ਵਿੱਚ ਜਿੰਨੀਆਂ ਵੀ ਪਾਰਲੀਮਾਨੀ ਪਾਰਟੀਆਂ ਚਤੁਰ ਅੰਬੇਦਕਰ ਰਾਈਟਸ ਆ ਜਿਹੜੇ ਉਹ ਬਾਬਾ ਸਾਹਿਬ ਨੂੰ ਸਿਰਫ ਤੇ ਸਿਰਫ ਚੋਣਾਂ ਤੱਕ ਆ ਉਹ ਸੀਮਤ ਕਰਕੇ ਰੱਖ ਦੇਣਾ ਚਾਹੁੰਦੇ ਆ। ਔਰ ਨਾਲ ਹੀ ਨਾਲ ਇੱਕ ਗੱਲ ਤੇ ਹੋਰ ਆ ਜਿਹੜਾ ਉਹ ਰੌਲਾ ਪਾਇਆ ਜਾਂਦਾ ਕਿ ਬਾਬਾ ਸਾਹਿਬ ਜਿਹੜਾ ਉਹਨਾਂ ਨੇ ਰਿਜ਼ਰਵੇਸ਼ਨ ਆ ਨੌਕਰੀਆਂ ਦੇ ਵਿੱਚ ਉਹ ਬਾਬਾ ਸਾਹਿਬ ਨੇ ਲੈ ਕੇ ਦਿੱਤੀ ਸੀ ਔਰ ਰਿਜ਼ਰਵੇਸ਼ਨ ਨੂੰ ਜਿਹੜਾ ਉਹ ਬਚਾਉਣਾ ਚਾਹੀਦਾ, ਇਹ ਬਾਬਾ ਸਾਹਿਬ ਨੇ ਲੈ ਕੇ ਦਿੱਤੀ ਆ, ਇਹਨੂੰ ਬਚਾਉਣ ਦੀ ਲੋੜ ਆ, ਬਾਬਾ ਸਾਹਿਬ 'ਤੇ ਹਮਲਾ ਏ। ਸੋ ਇਸ ਗੱਲ ਦਾ ਲਗਾਤਾਰ ਜਿਹੜਾ ਉਹ ਰੌਲਾ ਇਹ ਪਾਇਆ ਜਾਂਦਾ ਹੈਗਾ। ਇਹ ਰੌਲਾ ਕੁਛ ਕੁ ਪਾਰਲੀਮਾਨੀ ਲੋਕਾਂ ਵੱਲੋਂ, ਚਤੁਰ ਅੰਬੇਦਕਰ ਰਾਈਟਸ ਵੱਲੋਂ ਪਾਇਆ ਜਾਂਦਾ। ਇਹ ਇਸ ਕਰਕੇ ਪਾਇਆ ਜਾਂਦਾ ਤਾਂ ਕਿ ਜਿਹੜੇ ਲੋਕ ਰੌਲਾ ਪਾਉਣ ਵਾਲੇ ਹੈਗੇ, ਇਹਨਾਂ ਨੂੰ ਬਾਬਾ ਸਾਹਿਬ ਨੇ ਜਿੱਥੋਂ ਤੱਕ ਘਾਲਣਾ ਘਾਲੀ, ਜਿੱਥੋਂ ਤੱਕ ਸੰਘਰਸ਼ ਲੜੇ, ਉਸ ਤੋਂ ਅੱਗੇ ਜਿਹੜੀ ਉਹ ਘਾਲਣਾ ਨਾ ਘਾਲਣੀ ਪਵੇ। ਜਿੰਨੀਆਂ ਕੁ ਸਹੂਲਤਾਂ ਉਹਨਾਂ ਨੂੰ ਜਿਹੜੀਆਂ ਮਿਲ ਰਹੀਆਂ ਹੈਗੀਆਂ, ਉਦੋਂ ਅੱਗੇ ਕੋਈ ਕੰਮ ਨਾ ਕਰਨਾ ਪੜੇ, ਇਹ ਬਚੀਆਂ ਰਹਿਣ ਔਰ ਨਾਲ ਹੀ ਨਾਲ ਇਹਨਾਂ ਸਹੂਲਤਾਂ ਤੋਂ ਉਹ ਸਿਆਸੀ ਲਾਹਾ ਜਿਹੜਾ ਉਹ ਲੈਂਦੇ ਰਹਿਣ। ਇਹਦੇ ਵਿੱਚ Bahujan samaj ਪਾਰਟੀ, ਇਹਦੀਆਂ ਜਥੇਬੰਦੀਆਂ, ਬਾਮਸੇਫ ਆ ਜਿਹੜੀ ਉਹ ਹੈਗੀਆਂ, DF4 ਆ ਜਿਹੜੀ ਉਹ, ਇਹ ਪਾਰਟੀਆਂ ਜਥੇਬੰਦੀਆਂ ਜਿਹੜੀਆਂ ਉਹ ਇੱਦਾਂ ਦੇ ਲੋਕ ਆ ਜਿਹੜੇ ਉਹ ਇਹਦੇ ਵਿੱਚ ਸ਼ਾਮਲ ਆ, ਜਿਹੜਾ ਉਹ ਸਿਆਸੀ ਲਾਹਾ ਜਿਹੜਾ ਲੈਣਾ ਚਾਹੁੰਦੇ ਆ। ਹੁਣ ਜੇ ਗੱਲ ਕਰੀਏ 2011 ਦੀ ਜਨਗਣਨਾ ਦੀ, ਤਾਂ 2011 ਦੀ ਜਨਗਣਨਾ ਦੇ ਮੁਤਾਬਕ ਪੂਰੇ ਭਾਰਤ ਦੇ ਵਿੱਚ 2.25 ਕਰੋੜ ਜਿਹੜੀਆਂ ਉਹ ਟੋਟਲ ਨੌਕਰੀਆਂ, ਜਿਹਦੇ ਵਿੱਚੋਂ ਪੂਰੇ ਭਾਰਤ ਦੀ ਟੋਟਲ ਆਬਾਦੀ ਆ ਜਿਹੜੀ ਉਹ ਟੋਟਲ ਆਬਾਦੀ 1 ਅਰਬ 40 ਲੱਖ ਆ, ਅਤੇ ਇਹਦੇ ਵਿੱਚ ਇਕੱਲੇ ਦਲਿਤਾਂ ਦੀ ਜਿਹੜੀ ਪਰਸੈਂਟੇਜ ਆ ਟੋਟਲ ਆਬਾਦੀ ਦੇ ਵਿੱਚ 16.6% ਆ ਜਿਹੜੀ ਇਹ ਆਬਾਦੀ ਹੈਗੀ। ਕਹਿਣ ਦਾ ਮਤਲਬ ਕਿ ਦਲਿਤਾਂ ਦੀ ਟੋਟਲ ਆਬਾਦੀ ਦੇ ਵਿੱਚੋਂ ਇਕੱਲੇ ਦਲਿਤਾਂ ਦੀ ਆਬਾਦੀ 23 ਕਰੋੜ 24 ਲੱਖ ਜਿਹੜੇ ਦਲਿਤ ਆ, ਸ਼ਡਿਊਲ ਕਾਸਟ ਆ ਜਿਹੜੇ ਉਹ ਭਾਰਤ ਦੇ ਵਿੱਚ ਰਹਿੰਦੇ ਹੈਗੇ ਆ। ਜੇ ਰਿਜ਼ਰਵੇਸ਼ਨ ਦੇ ਥਰੂ ਜਿਹੜੀਆਂ ਨੌਕਰੀਆਂ ਮਿਲਦੀਆਂ, ਰਿਜ਼ਰਵੇਸ਼ਨ ਦੇ ਵਿੱਚ ਨੌਕਰੀਆਂ ਮਿਲਦੀਆਂ, ਕੋਟਾ ਹੈਗਾ, ਇਹਦੇ 'ਤੇ ਜਿਹੜਾ ਆਪਾਂ ਇਕੱਲੇ ਪੰਜਾਬ ਨੂੰ ਜਿਹੜਾ ਆਧਾਰ ਮੰਨ ਲਈਏ, ਕਿਉਂਕਿ ਵੱਖਰੇ ਵੱਖਰੇ ਸੂਬਿਆਂ ਦੇ ਵਿੱਚ ਵੱਖਰੀ ਵੱਖਰੀ ਜਿਹੜੀ ਰਿਜ਼ਰਵੇਸ਼ਨ ਆ ਉਹ ਵੱਖਰੀ ਵੱਖਰੀ ਮਿਲਦੀ ਹੈਗੀ ਆ। ਅਤੇ ਜੇਕਰ ਆਪਾਂ ਇਕੱਲੇ ਪੰਜਾਬ ਨੂੰ ਇਹਦਾ ਆਧਾਰ ਮੰਨ ਲਈਏ ਤਾਂ ਇਕੱਲੇ ਪੰਜਾਬ ਦੇ ਵਿੱਚ 22.5% ਜਿਹੜੀ ਰਿਜ਼ਰਵੇਸ਼ਨ ਆ ਉਹ ਦਲਿਤਾਂ ਨੂੰ ਮਿਲਦੀ ਹੈਗੀ। ਤਾਂ ਮਤਲਬ ਕਿ 51 ਲੱਖ ਨੌਕਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਇਕੱਲੇ ਦਲਿਤਾਂ ਨੂੰ, ਇਕੱਲੇ ਸ਼ਡਿਊਲ ਕਾਸਟ ਨੂੰ ਮਿਲਦੀਆਂ ਹੈਗੀਆਂ। ਕਹਿਣ ਦਾ ਮਤਲਬ ਇਹ ਆ ਕਿ ਟੋਟਲ ਆਬਾਦੀ 23 ਕਰੋੜ 24 ਲੱਖ ਦੇ ਵਿੱਚੋਂ ਸਿਰਫ 51 ਲੱਖ ਨੌਕਰੀਆਂ ਜਿਹੜੀਆਂ ਰਿਜ਼ਰਵੇਸ਼ਨ ਦੇ ਥਰੂ ਜਿਹੜੀਆਂ ਉਹ ਮਿਲਦੀਆਂ ਹੈਗੀਆਂ। ਹੁਣ ਸਵਾਲ ਇਹ ਉੱਠਦਾ ਕਿ ਬਾਕੀ ਦੇ ਜਿਹੜੇ ਬਚੇ 2.75 ਕਰੋੜ ਲੋਕ ਆ, ਦਲਿਤ ਆ, ਸ਼ਡਿਊਲ ਕਾਸਟ ਆ, ਉਹ ਕਿੱਧਰ ਨੂੰ ਜਾਣ? ਕੀ ਉਹ ਲੋਕ ਆ ਜਿਹੜੇ 2.75 ਕਰੋੜ ਲੋਕ ਆ, ਉਹਨਾਂ ਨੂੰ ਰਿਜ਼ਰਵੇਸ਼ਨ ਨੂੰ ਬਚਾਉਣ ਵਾਲੇ ਪਾਸੇ ਲੱਗ ਜਾਣਾ ਚਾਹੀਦਾ, ਜਾਂ ਫਿਰ ਉਹ ਇਸ ਤੋਂ ਕੋਈ ਅੱਗੇ ਸਟੈਪ ਚੱਕਣ, ਅੱਗੇ ਜਿਹੜਾ ਉਹ ਸੰਘਰਸ਼ ਆ ਜਿਹੜਾ ਉਹ ਵਿੱਢਣ? ਕਿਉਂਕਿ 92% ਲੋਕ ਆ ਜਿਹੜੇ ਉਹ ਪੂਰੇ ਭਾਰਤ ਦੇ ਵਿੱਚ ਉਹ ਗੈਰ ਜਥੇਬੰਦਕ ਖੇਤਰ ਦੇ ਵਿੱਚ ਹੈ। ਕਹਿਣ ਦਾ ਭਾਵ ਕਿ ਉਹ ਕਹਿਰੇ ਕਹਿਰੇ ਕੰਮ ਕਰ ਰਿਹਾ, ਕੋਈ ਰੇਹੜੀ ਲਾ ਰਿਹਾ, ਕੋਈ ਦਿਹਾੜੀ ਜਾ ਰਿਹਾ, ਕੋਈ ਕਿੱਦਾਂ ਦਾ ਕੰਮ ਕਰ ਰਿਹਾ, ਕੋਈ ਮੰਡੀ ਦੇ ਵਿੱਚ ਕਹਿਰਾ ਕਹਿਰਾ ਕੰਮ ਕਰ ਰਿਹਾ, ਕੋਈ ਚਾਹ ਦੀ ਦੁਕਾਨ ਲਾ ਰਿਹਾ, ਕੋਈ ਸਬਜ਼ੀ ਵੇਚ ਰਿਹਾ। ਇਸ ਤਰੀਕੇ ਦੇ ਨਾਲ 92% ਜਿਹੜੇ ਦਲਿਤ ਆ ਉਹ ਵੱਖਰੇ ਵੱਖਰੇ ਕੰਮ ਕਰ ਰਹੇ ਆ, ਗੈਰ ਜਥੇਬੰਦਕ ਢੰਗ ਦੇ ਨਾਲ ਕੰਮ ਆ ਜਿਹੜਾ ਉਹ ਕਰ ਰਹੇ ਹੈਗੇ ਆ, ਔਰ 8% ਲੋਕ ਆ ਜਿਹੜੇ ਜਥੇਬੰਦਕ ਤਰੀਕੇ ਦੇ ਨਾਲ ਕੰਮ ਕਰ ਰਿਹਾ। ਇਹਦੇ ਵਿੱਚੋਂ ਬਹੁਤ ਸਾਰੇ ਲੋਕ ਆ ਜਿਹੜੇ ਆਊਟਸੋਰਸਿੰਗ ਦੇ ਥਰੂ ਜਿਹੜਾ ਕੰਮ ਕਰ ਰਹੇ, ਕਹਿਣ ਦਾ ਭਾਵ ਕਿ ਠੇਕੇ ਦੇ ਰਾਹੀਂ ਜਿਹੜਾ ਉਹ ਕੰਮ ਕਰ ਰਹੇ ਆ। ਤਾਂ ਇਹਨਾਂ ਸਾਰੇ ਲੋਕਾਂ ਨੂੰ, ਗੈਰ ਜਥੇਬੰਦਕ ਲੋਕ ਆ ਜਿਹੜੇ ਦਲਿਤ ਆ, ਤੇ ਇਹ ਲੋਕ ਜਿਹੜੇ ਰਿਜ਼ਰਵੇਸ਼ਨ ਦਾ ਰੌਲਾ ਪਾਉਣ ਵਾਲੇ ਆ, ਉਹ ਲੋਕ ਇਹਨਾਂ ਗੈਰ ਜਥੇਬੰਦਕ ਲੋਕਾਂ ਨੂੰ ਜਥੇਬੰਦ ਕਰਨ ਦੀ ਕੋਸ਼ਿਸ਼ਾਂ ਜਿਹੜੀਆਂ ਕਿਉਂ ਨਹੀਂ ਕਰ ਰਹੇ? ਫਿਰ ਜਿਹੜਾ ਨਿੱਜੀਕਰਨ ਦੀਆਂ ਨੀਤੀਆਂ ਦੇ ਤਹਿਤ, ਪ੍ਰਾਈਵੇਟਾਈਜੇਸ਼ਨ ਦੀਆਂ ਨੀਤੀਆਂ ਦੇ ਤਹਿਤ ਜਿਹੜੀਆਂ ਨੌਕਰੀਆਂ ਖਤਮ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਬਚਾਉਣ ਦੇ ਲਈ ਇਹ ਲੋਕ ਆ ਜਿਹੜੇ ਉਹ ਜਿਹੜਾ ਸੰਘਰਸ਼ ਆ ਉਹ ਕਿਉਂ ਨਹੀਂ ਵਿੱਢ ਰਹੇ? ਬਾਬਾ ਸਾਹਿਬ ਨੇ ਆਗਰੇ ਦੇ ਵਿੱਚ ਆਪਣੇ ਇੱਕ ਭਾਸ਼ਣ ਦੇ ਵਿੱਚ ਇਹ ਗੱਲ ਆਖੀ ਸੀ ਕਿ ਮੈਂ ਪਿੰਡਾਂ ਦੇ ਵਿੱਚ ਰਹਿੰਦੇ ਦਲਿਤਾਂ ਦੇ ਲਈ, ਆਪਣੇ ਲੋਕਾਂ ਦੇ ਲਈ ਕੁਝ ਨਹੀਂ ਕਰ ਸਕਿਆ, ਚਾਹੇ ਪਾਰਲੀਮੈਂਟ ਦੇ ਅੰਦਰ ਹੋਵੇ ਚਾਹੇ ਬਾਹਰ ਹੋਵੇ, ਮੈਂ ਉਹਨਾਂ ਦੇ ਲਈ ਜ਼ਰੂਰ ਕੋਸ਼ਿਸ਼ਾਂ ਕਰਾਂਗਾ। ਜਿਹੜੇ ਸਾਡੇ ਲੋਕ ਨੌਕਰੀਆਂ ਤੇ ਅੱਜ ਲੱਗ ਚੁੱਕੇ ਆ, ਉਹ ਪੇਟੂ ਬਣ ਗਏ, ਬਾਬਾ ਸਾਹਿਬ ਦੇ ਸ਼ਬਦ ਆ, ਉਹ ਪੇਟੂ ਬਣ ਗਏ ਆ, ਉਹ ਸਾਡੇ ਲੋਕਾਂ ਦੇ ਲਈ ਕੁਝ ਕਰਨਾ ਨਹੀਂ ਚਾਹੁੰਦੇ। ਔਰ ਨੌਜਵਾਨਾਂ ਨੂੰ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਨੂੰ ਜਾ ਕੇ ਮਿਲਣਾ ਚਾਹੀਦਾ। ਸੋ ਅੱਜ ਜਿਹੜਾ ਵੱਡਾ ਸਵਾਲ ਹੈਗਾ ਬਾਬਾ ਸਾਹਿਬ ਦਾ ਜਿਹੜਾ ਉਹ ਜ਼ਮੀਨਾਂ ਦੀ ਜਿਹੜੀ ਵੰਡ 'ਤੇ ਹੈਗਾ, ਪੈਦਾਵਾਰੀ ਦੇ ਸਾਧਨਾਂ ਦੀ ਵੰਡ 'ਤੇ ਹੈਗਾ, ਕਿਉਂਕਿ ਇਹ ਲੋਕ ਆ ਜਿਹੜੇ ਰੌਲਾ ਪਾਉਂਦੇ ਆ ਕਿ ਬਾਬਾ ਸਾਹਿਬ ਨੇ ਜਿਹੜਾ ਰਿਜ਼ਰਵੇਸ਼ਨ ਲੈ ਕੇ ਦਿੱਤੀ ਆ, ਰਿਜ਼ਰਵੇਸ਼ਨ 'ਤੇ ਹਮਲਾ ਹੋ ਰਿਹਾ, ਬਾਬਾ ਸਾਹਿਬ 'ਤੇ ਹਮਲਾ ਹੋ ਰਿਹਾ। ਇਹ ਲੋਕ ਜਦੋਂ ਬਾਬਾ ਸਾਹਿਬ ਦੀ ਇਹ ਗੱਲ ਆ ਜਾਂਦੀ ਆ ਕਿ ਬਾਬਾ ਸਾਹਿਬ ਨੇ ਪੈਦਾਵਾਰੀ ਦੇ ਸਾਧਨਾਂ ਦੀ ਵੰਡ 'ਤੇ, ਜ਼ਮੀਨਾਂ ਦੀ ਵੰਡ 'ਤੇ ਵੀ ਸੰਘਰਸ਼ ਲੜੇ ਆ, ਤਾਂ ਇਸ ਗੱਲ 'ਤੇ ਲੋਕ ਚੁੱਪੀ ਧਾਰ ਲੈਂਦੇ ਆ। ਫਿਰ ਬਾਬਾ ਸਾਹਿਬ ਦੀ ਇਸ ਗੱਲ ਨੂੰ ਲੋਕਾਂ ਤੱਕ ਕਿਉਂ ਨਹੀਂ ਅੱਗੇ ਲੈ ਕੇ ਜਾਂਦੇ? RPI ਬਾਬਾ ਸਾਹਿਬ ਦੇ ਮੌਕੇ ਤੇ ਬਾਬਾ ਸਾਹਿਬ ਤੋਂ ਬਾਅਦ ਵੀ ਜਿਹੜਾ ਉਹ ਜ਼ਮੀਨਾਂ 'ਤੇ ਸੰਘਰਸ਼, ਜ਼ਮੀਨਾਂ ਦੀ ਵੰਡ 'ਤੇ ਸੰਘਰਸ਼ ਆ ਜਿਹੜਾ ਉਹ ਕਰਦੀ ਰਹੀ ਹੈ। ਬਾਬਾ ਮੰਗੂ ਰਾਮ ਜੀ ਨੇ ਪੰਜਾਬ ਦੇ ਵਿੱਚ ਜ਼ਮੀਨਾਂ ਦੇ ਮੁੱਦੇ 'ਤੇ ਕਾਫੀ ਸੰਘਰਸ਼ ਆ ਜਿਹੜੇ ਉਹ ਕੀਤੇ ਹੈਗੇ ਆ। ਭਾਰਤ ਦੇ ਪਲੈਨਿੰਗ ਕਮਿਸ਼ਨ ਦੇ ਮੁਤਾਬਕ ਪੂਰੇ ਭਾਰਤ ਦੇ ਵਿੱਚ 65% ਲੋਕ ਆ ਜਿਹੜੇ ਉਹ ਬੇਜ਼ਮੀਨੇ ਆ। ਭਾਰਤ ਤਰੱਕੀ ਤਾਂ ਹੀ ਕਰ ਸਕਦਾ ਜੇਕਰ ਜ਼ਮੀਨਾਂ ਦੀ ਮੁੜ ਵੰਡ ਹੋਵੇ, ਪੈਦਾਵਾਰੀ ਦੇ ਸਾਧਨਾਂ ਦੀ ਮੁੜ ਵੰਡ ਹੋਵੇ। ਇਹ ਪੈਦਾਵਾਰੀ ਦੇ ਸਾਧਨ ਆ ਉਹ ਜਿਹਦੇ ਵਿੱਚ ਜ਼ਮੀਨਾਂ ਆਉਂਦੀਆਂ, ਫੈਕਟਰੀਆਂ ਆਉਂਦੀਆਂ, ਕੁਦਰਤੀ ਸਾਧਨ ਆਉਂਦੇ ਆ। ਔਰ ਭਾਰਤ ਦੀ ਤਰੱਕੀ ਤਾਂ ਹੀ ਹੋ ਸਕਦੀ ਹੈ ਜੇਕਰ ਇਹਨਾਂ ਪੈਦਾਵਾਰੀ ਦੇ ਸਾਧਨਾਂ ਦੀ ਵੰਡ 'ਤੇ ਜਿਹੜਾ ਜੇਕਰ ਕੋਈ ਸੰਘਰਸ਼ ਆ ਜਿਹੜਾ ਉਹ ਬੁਲੰਦ ਕੀਤਾ ਜਾਵੇ। ਸੋ ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਦੇਖ ਰਹੇ ਹੋ Dhilwan Television, ਤੁਹਾਡੀ ਦੁਨੀਆ ਦੀ ਖਿੜਕੀ। ਸੋ ਜੇਕਰ ਤੁਹਾਨੂੰ ਅੱਜ ਦੀ ਗੱਲਬਾਤ ਆ ਜਾਂ ਸਾਡੀਆਂ ਹੋਰ ਵੀਡੀਓ ਜਿੰਨੀ ਵੀ ਅਸੀਂ ਗੱਲਬਾਤ ਕਰਦੇ ਹਾਂ ਅਲੱਗ-ਅਲੱਗ ਵੀਡੀਓ ਦੇ ਵਿੱਚ, ਤੁਹਾਨੂੰ ਸਾਡੀ ਗੱਲਬਾਤ ਚੰਗੀ ਲੱਗਦੀ ਆ ਤਾਂ ਸਾਡੇ ਇਸ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਨਾਲ ਇੱਕ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤਾਂ ਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚਦਾ ਰਹੇ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਅੱਜ ਦੀ ਇਸ ਗੱਲਬਾਤ ਦੇ ਬਾਰੇ ਆਪਣੀ ਰਾਏ ਆ ਜਿਹੜੀ ਉਹ ਜ਼ਰੂਰ ਕਰੋ, ਚਰਚਾ ਜਿਹੜੀ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਰੋ ਔਰ ਨਾਲੋਂ ਨਾਲ ਵੀਡੀਓ ਨੂੰ ਅੱਗੇ ਦੀ ਅੱਗੇ ਜਿਹੜਾ ਉਹ ਸ਼ੇਅਰ ਆ ਉਹ ਜ਼ਰੂਰ ਕਰਦੇ ਰਹੋ। ਸੋ ਜੁੜੇ ਰਹੋ Dhilwan Television, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਮੈਂ ਸੁਰਿੰਦਰ ਢਿਲਵਾਂ, ਬਹੁਤ ਬਹੁਤ ਧੰਨਵਾਦ।